ਸ਼ਾਰਜਾ ਇੰਨੀ ਦਿਨੀ ਸੋਨੇ ਦੀ ਚਮਕ ਦੇ ਨਾਲ ਰੁਸ਼ਨਾਇਆ ਪਿਆ ਹੈ। 56ਵੇਂ Watch and Jewellery Middle East Show ਦੇ ਵਿੱਚ ਇੱਕ ਅਜਿਹਾ ਸ਼ਾਨਦਾਰ ਡਰੈਸ ਸਭ ਦਾ ਧਿਆਨ ਆਪਣੇ ਵੱਲ ਖਿੱਚ ਰਿਹਾ ਹੈ, ਜੋ ਪੂਰੀ ਤਰ੍ਹਾਂ ਨਾਲ 21 ਕੈਰਟ ਸੋਨੇ ਦੇ ਨਾਲ ਬਣਿਆ ਹੋਇਆ ਹੈ। ਦੁਬਈ ਡਰੈਸ ਦੇ ਨਾਮ ਨਾਲ ਮਸ਼ਹੂਰ ਹੋਈ ਇਹ ਡਰੈਸ ਲਗਭਗ 10 ਕਿਲੋਗ੍ਰਾਮ ਭਾਰੀ ਹੈ ਅਤੇ ਇਸ ਦੀ ਕੀਮਤ ਤਕਰੀਬਨ 10 ਕਰੋੜ ਰੁਪਏ ਹੈ। ਇਹ ਡਰੈਸ ਨਾ ਸਿਰਫ ਸੋਨੇ ਦੀ ਖੂਬਸੂਰਤੀ ਲਈ, ਸਗੋਂ ਆਪਣੇ ਵਜ਼ਨ ਅਤੇ ਕੀਮਤ ਲਈ ਵੀ ਗਿਨੀਜ਼ ਵਰਲਡ ਆਫ ਰਿਕਾਰਡ ਦੇ ਵਿੱਚ ਇਸ ਦਾ ਨਾਮ ਦਰਜ ਹੋ ਚੁੱਕਾ ਹੈ। ਇਸ ਨੂੰ ਤਿਆਰ ਕਰਨ ਦੇ ਲਈ ਮਹੀਨਿਆਂ ਦੀ ਮਿਹਨਤ ਲੱਗੀ ਹੈ ਤੇ ਇਸ ਦੇ ਪਿੱਛੇ ਕੰਪਨੀ ਅਲ ਰੋਮਾਈਜ਼ਾਨ ਗੋਲਡ ਐਂਡ ਜੁਐਲਰੀ ਹੈ। ਡਰੈਸ ਚਾਰ ਹਿੱਸੇ ਦੇ ਵਿੱਚ ਬਣੀ ਹੋਈ ਹੈ। ਇੱਕ ਸੋਨੇ ਦਾ ਤਾਜ 398 ਗ੍ਰਾਮ ਦਾ, 8.8 ਕਿਲੋਗ੍ਰਾਮ ਭਾਰੀ ਹਾਰ, 134 ਗ੍ਰਾਮ ਦੇ ਝੁਮਕੇ ਅਤੇ 738 ਗ੍ਰਾਮ ਦੀ ਕਮਰ ਬੈਲਟ। ਇਹਨਾਂ ਸਭ ਨੂੰ ਮਿਲਾ ਕੇ ਇਹ ਦੁਨੀਆ ਦਾ ਸਭ ਤੋਂ ਮਹਿੰਗਾ ਅਤੇ ਭਾਰੀ ਸੋਨੇ ਦਾ ਡਰੈਸ ਬਣਦਾ ਹੈ। ਸ਼ੋਅ ਸ਼ਾਰਜਾ ਐਕਸਪੋ ਸੈਂਟਰ ਵਿੱਚ 5 ਦਿਨਾਂ ਤੱਕ ਚੱਲੇਗਾ। ਇਸ ਵਿੱਚ 500 ਤੋਂ ਵੱਧ ਕੰਪਨੀਆਂ ਅਤੇ 1800 ਡਿਜ਼ਾਈਨਰ ਆਪਣੇ ਨਵੇਂ ਵਿਲੱਖਣ ਗਹਿਣਿਆਂ ਦਾ ਪ੍ਰਦਰਸ਼ਨ ਕਰ ਰਹੇ ਨੇ। ਖਾਸ ਗੱਲ ਇਹ ਹੈ ਕਿ 68% ਪ੍ਰਦਰਸ਼ਕ ਵਿਦੇਸ਼ਾਂ ਤੋਂ ਨੇ, ਜਿਨ੍ਹਾਂ ਵਿੱਚ ਇਟਲੀ, ਭਾਰਤ, ਤੁਰਕੀ, ਅਮਰੀਕਾ, ਚੀਨ, ਸਿੰਗਾਪੁਰ, ਹਾਂਗਕਾਂਗ ਵਰਗੇ ਦੇਸ਼ ਵੀ ਸ਼ਾਮਿਲ ਨੇ। ਇਸ ਵਾਰ ਆਸਟ੍ਰੇਲੀਆ, ਮਿਆਂਮਾਰ ਅਤੇ ਪਾਕਿਸਤਾਨ ਪਹਿਲੀ ਵਾਰ ਹਿੱਸਾ ਲੈ ਰਹੇ ਨੇ। ਇਹ ਸੋਨੇ ਦਾ ਡਰੈਸ ਬੇਸ਼ੱਕ ਇਸ ਵੱਡੇ ਗਲੋਬਲ ਜੁਐਲਰੀ ਮੇਲੇ ਦੀ ਸਭ ਤੋਂ ਵੱਡੀ ਆਕਰਸ਼ਣ ਬਣੇਗੀ। ਸ਼ਾਰਜਾ ਇੰਨੀ ਦਿਨੀ ਸੋਨੇ ਦੀ ਚਮਕ ਦੇ ਨਾਲ ਰੁਸ਼ਨਾਇਆ ਪਿਆ ਹੈ। 56ਵੇਂ Watch and Jewellery Middle East Show ਦੇ ਵਿੱਚ ਇੱਕ ਅਜਿਹਾ ਸ਼ਾਨਦਾਰ ਡਰੈਸ ਸਭ ਦਾ ਧਿਆਨ ਆਪਣੇ ਵੱਲ ਖਿੱਚ ਰਿਹਾ ਹੈ, ਜੋ ਪੂਰੀ ਤਰ੍ਹਾਂ ਨਾਲ 21 ਕੈਰਟ ਸੋਨੇ ਦੇ ਨਾਲ ਬਣਿਆ ਹੋਇਆ ਹੈ। ਦੁਬਈ ਡਰੈਸ ਦੇ ਨਾਮ ਨਾਲ ਮਸ਼ਹੂਰ ਹੋਈ ਇਹ ਡਰੈਸ ਲਗਭਗ 10 ਕਿਲੋਗ੍ਰਾਮ ਭਾਰੀ ਹੈ ਅਤੇ ਇਸ ਦੀ ਕੀਮਤ ਤਕਰੀਬਨ 10 ਕਰੋੜ ਰੁਪਏ ਹੈ। ਇਹ ਡਰੈਸ ਨਾ ਸਿਰਫ ਸੋਨੇ ਦੀ ਖੂਬਸੂਰਤੀ ਲਈ, ਸਗੋਂ ਆਪਣੇ ਵਜ਼ਨ ਅਤੇ ਕੀਮਤ ਲਈ ਵੀ ਗਿਨੀਜ਼ ਵਰਲਡ ਆਫ ਰਿਕਾਰਡ ਦੇ ਵਿੱਚ ਇਸ ਦਾ ਨਾਮ ਦਰਜ ਹੋ ਚੁੱਕਾ ਹੈ। ਇਸ ਨੂੰ ਤਿਆਰ ਕਰਨ ਦੇ ਲਈ ਮਹੀਨਿਆਂ ਦੀ ਮਿਹਨਤ ਲੱਗੀ ਹੈ ਤੇ ਇਸ ਦੇ ਪਿੱਛੇ ਕੰਪਨੀ ਅਲ ਰੋਮਾਈਜ਼ਾਨ ਗੋਲਡ ਐਂਡ ਜੁਐਲਰੀ ਹੈ। ਡਰੈਸ ਚਾਰ ਹਿੱਸੇ ਦੇ ਵਿੱਚ ਬਣੀ ਹੋਈ ਹੈ। ਇੱਕ ਸੋਨੇ ਦਾ ਤਾਜ 398 ਗ੍ਰਾਮ ਦਾ, 8.8 ਕਿਲੋਗ੍ਰਾਮ ਭਾਰੀ ਹਾਰ, 134 ਗ੍ਰਾਮ ਦੇ ਝੁਮਕੇ ਅਤੇ 738 ਗ੍ਰਾਮ ਦੀ ਕਮਰ ਬੈਲਟ। ਇਹਨਾਂ ਸਭ ਨੂੰ ਮਿਲਾ ਕੇ ਇਹ ਦੁਨੀਆ ਦਾ ਸਭ ਤੋਂ ਮਹਿੰਗਾ ਅਤੇ ਭਾਰੀ ਸੋਨੇ ਦਾ ਡਰੈਸ ਬਣਦਾ ਹੈ। ਸ਼ੋਅ ਸ਼ਾਰਜਾ ਐਕਸਪੋ ਸੈਂਟਰ ਵਿੱਚ 5 ਦਿਨਾਂ ਤੱਕ ਚੱਲੇਗਾ। ਇਸ ਵਿੱਚ 500 ਤੋਂ ਵੱਧ ਕੰਪਨੀਆਂ ਅਤੇ 1800 ਡਿਜ਼ਾਈਨਰ ਆਪਣੇ ਨਵੇਂ ਵਿਲੱਖਣ ਗਹਿਣਿਆਂ ਦਾ ਪ੍ਰਦਰਸ਼ਨ ਕਰ ਰਹੇ ਨੇ। ਖਾਸ ਗੱਲ ਇਹ ਹੈ ਕਿ 68% ਪ੍ਰਦਰਸ਼ਕ ਵਿਦੇਸ਼ਾਂ ਤੋਂ ਨੇ, ਜਿਨ੍ਹਾਂ ਵਿੱਚ ਇਟਲੀ, ਭਾਰਤ, ਤੁਰਕੀ, ਅਮਰੀਕਾ, ਚੀਨ, ਸਿੰਗਾਪੁਰ, ਹਾਂਗਕਾਂਗ ਵਰਗੇ ਦੇਸ਼ ਵੀ ਸ਼ਾਮਿਲ ਨੇ। ਇਸ ਵਾਰ ਆਸਟ੍ਰੇਲੀਆ, ਮਿਆਂਮਾਰ ਅਤੇ ਪਾਕਿਸਤਾਨ ਪਹਿਲੀ ਵਾਰ ਹਿੱਸਾ ਲੈ ਰਹੇ ਨੇ। ਇਹ ਸੋਨੇ ਦਾ ਡਰੈਸ ਬੇਸ਼ੱਕ ਇਸ ਵੱਡੇ ਗਲੋਬਲ ਜੁਐਲਰੀ ਮੇਲੇ ਦੀ ਸਭ ਤੋਂ ਵੱਡੀ ਆਕਰਸ਼ਣ ਬਣੇਗੀ।